ਨਾ ਚੱਲ ਕੋਈ
ਹਾਂ, ਪੁੰਨ ਆ ਰਾਹ ਸਮਾਰ ਦਾ ਤਾਂ ਫਾਇਦਾ ਆਪਾਂ ਨੂੰ।
ਵੀ ਆਪਣੀ ਖੇਤ ਮੀਂਹ ਪਾਣੀ ਲਿਆਉਂਦੇ ਉਰੇ, ਅਗਲਾ ਕਹਿੰਦਾ ਰਿਸ਼ਤੇਦਾਰ ਆ ਗਿਆ, ਅਗਲਾ ਕਹਿੰਦਾ ਹੱਥ ਟੁੱਟੇ ਹੋਏ ਨੇ ਤੁਹਾਡੇ, ਕਹੀ ਦੇਣਾ ਵੀ ਆ ਤਾਂ ਤੁਹਾਡੇ ਅੱਖ ਮੂੰਹ ਚ ਵੱਜਦੀ ਆ ਟਾਹਣੀ।
ਰਾਹੀ ਲੰਘਦੇ ਨੇ ਯਾਰ, ਇਹ ਤਾਂ ਜ਼ਰੂਰੀ ਆ। ਹੂੰ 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 ਸਹੀ ਗੱਲ ਆ। ਹੂੰ ਰਾਹ ਤੁਹਾਡਾ ਬਾਹਲਾ ਖਰਾਬ ਕਰਿਆ ਪਿਆ, ਵਧੀਆ ਬਣਾ ਕੇ ਰੱਖਣਾ ਕਿਤੇ।
ਹੁਣ ਬਣਾਵਾਂਗੇ,
ਦੇਖ ਬਾਈ, ਵਧੀਆ ਬਣ ਗਿਆ।
ਹੁਣ ਬਣਦੀ ਗੱਲ। ਹਾਂ
ਹੁਣ ਮੇਰੇ ਹੱਥ ਲੱਗ ਗਏ ਨਾ।
ਹੂੰ
ਇਹ ਜੱਸੀ ਨੂੰ ਕਿਹਾ ਸੀ, ਪਹਿਲਾਂ ਟਲ ਗਿਆ।
ਉਹ ਨਹੀਂ ਨਾਲ ਆਪਣੇ ਵਧੀਆ ਬਣ ਗਈ ਗੱਲ ਇਹ।
ਦੇਖ ਬਾਈ, ਠੀਕ ਆ ਕਰ ਰਾਹ।
ਜਮਾ ਓਕੇ ਜੀ, ਓਕੇ। ਨਾ ਜਿੰਦਰਾ ਕਿਵੇਂ ਕਹਿੰਦਾ ਜੀ, ਫਿਰ ਫਰਕ ਕਿਵੇਂ?
ਜਿੰਦਰ ਦਾ ਬਾਈ ਸਿੱਧਾ ਕਰਨਾ ਪਊ।
ਸਾਰਾ ਆਹ ਉੱਚਾ ਨੀਵਾਂ ਥਾਂ ਹੈ ਇਹ।
ਹਾਂ ਬਾਈ, ਹਾਂ।
ਤੁਰ ਹੀ ਸਮਾਰਾਂਗੇ ਜਮਾ ਪਹੀ।
ਹਾਂਜੀ ਹਾਂਜੀ।
ਹੁਣ ਕਿੱਧਰ ਰੱਖਤਾ? ਹੁਣ ਕਿੱਧਰ ਚੱਲਦੇ ਆ?
ਬਾਬਾ ਮੱਲ ਆ ਗਿਆ, ਮੱਲ।
ਜਿੰਦਰਾ ਹੀ ਮਾਲਕ ਉਹ ਕਰਨ ਕੇ ਆ ਗਏ ਤੇ ਮਗਰੀ ਉਹ ਆ ਗਿਆ ਨਾ। ਜਿੰਦਰਾ ਚੱਕ ਕੇ ਬਣਾਉਣਾ ਖੇਤੋਂ?
ਹਾਂਜੀ ਹਾਂਜੀ।
ਅੱਛਾ, ਅਸੀਂ ਆ ਗਏ। ਜਿੰਦਰਾ ਚੱਕ ਲਈ ਮਾੜਾ ਜਿਹਾ ਕੋਈ।
ਲਿਆਓ ਬਾਈ, ਲਿਆਓ।
ਪਾਣੀ ਤਾਂ ਲਿਆ, ਮੁੜ ਕੇ ਮੁੜ ਕੇ ਵਾਲਾ ਉਹ ਦੇਖ ਲਾ।
ਓਏ ਤੁਸੀਂ ਬਾਹਰ ਰਾਹ ਖਰਾਬ ਹੋ ਰਿਹਾ ਯਾਰ।
ਕੀ ਹਾਲ ਨੇ? ਵਧੀਆ ਵਧੀਆ।
ਠੀਕ ਆ, ਠੀਕ ਆ ਗਿਆ, ਆ ਗਿਆ ਤੇਰੇ ਕੋਲ ਹੀ। ਉਹ ਮਲਕ ਦਾ ਉਹਦਾ ਨਹੀਂ
ਵਾਹ ਵੀ ਭਖੜਾ ਉਹ ਤੁਹਾਡੇ ਰਾਹ ਚ ਤਾਂ ਤੁਹਾਡੀ ਆ ਸਮਾਹ ਤੱਕ ਭਖੜਾ ਦਾ ਪੈਰ ਰਾਤ ਨੂੰ ਮੋਟਰ ਵਾਲੇ ਬਾਈ ਦੋ ਪੈਰਾਂ 'ਚ ਯਾਰ।
ਇਹਦਾ ਬਾਹਲਾ ਬੜਾ ਕੰਮ ਆ ਬਾਈ।
ਹੂੰ ਮੱਲ ਸਿੰਘ ਪ੍ਰਧਾਨ ਵੀ ਆਉਂਦਾ ਨਾਲੇ।
ਪਰਾਂ ਹੋਇਆ ਬੱਲਾ, ਪਰਾਂ ਹੋਇਆ, ਕੋਈ ਸ- ਰਾਹ 'ਚ ਕੋਈ ਸਵਾਰਾ ਨਹੀਂ।
ਓਹੋ, ਵਿੱਚ ਆ ਗਏ, ਆ ਗਏ, ਮੁੜ ਕੇ ਆਉਣੇ ਸੀ।
ਕਹਿੰਦੇ ਨਾ
ਰਾਹ ਪਈ ਛੋਟਾ ਜਿਹਾ ਊਂ ਤੰਗ ਹੀ ਆ ਥਾਂ ਮਤਲਬ ਵਾਲਾ ਇੱਥੋਂ।
ਹੋਰ ਬਾਈ।
ਜੱਗੀ, ਉਧਰ ਭਾਗ ਜਾ ਤੂੰ, ਡੱਬੀ ਲੈ ਕੇ ਉੱਥੇ ਉਹ ਐਂਡ ਤੇ ਉਹ ਉੱਥੇ ਅੱਗ ਲਾਇਆ ਉਹਨੂੰ ਕਣਕ ਤੇ ਨਾ ਹਰੀ ਹੋਈ, ਜੇ ਅੱਗ ਨਾ ਹਰੀ ਹੋਈ, ਜੀਰੀ ਨਾ ਹਰੀ ਹੋਈ, ਉਧਰੋਂ ਮੁੜੇ ਜਾਂ ਭੱਜ ਆ ਡੱਬੀ ਲਾਇਆ ਆ ਫੜ, ਉਹ ਉੱਥੇ ਐ ਬੱਟੇ ਬੱਟ ਵਗ ਜਾ, ਉਹ ਆਪਣਾ ਉਰਲਾ ਫਲਵਾ।
ਕਿਤੇ ਪਰਾਲੀ ਗਿੱਲੀ ਆ ਉੱਧਰ ਥੋੜੀ ਉਹ ਪਰਾਲੀ ਨੂੰ ਉਹ ਬੱਕਰੀਆਂ ਵੜ ਗਈਆਂ ਉਹ ਤੁਹਾਡੇ ਬਾਣ ਚ ਉੱਧਰ। ਹੂੰ ਅੱਗ ਨਾ ਆਈ ਸੱਚੀ ਗੱਲ ਤਾਂ ਸੁਣਦਾ, ਕਹਿੰਦਾ ਅੱਗ ਨਾ ਆਈ। ਹਾਂ, ਅੱਗ ਨਹੀਂ ਲਾਉਣੀ, ਬੰਦ ਕਰੀ ਸਰਕਾਰ ਦੀ।
ਜੇ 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 ਤਾਂ ਉੱਥੇ ਆ- ਆ ਕਣਕ ਹਰੀ ਹੋਈ ਫਿਰ ਤਾਂ ਠੀਕ ਹੈ।
ਓਏ ਅੱਗ ਬੰਦ ਕਰੀ ਸਰਕਾਰ ਦੀ, ਤੂੰ ਕਿਉਂ ਲਾਈ ਨਾ ਪੁੱਤ ਮਾੜੀ ਮੋਟੀ ਹੈਂ? ਉਹ ਪਰਚਾ ਹਾਂ ਆ
ਕੰਮ ਦਾ ਇਹ ਵਗ ਜਾਂਦਾ।
ਨਾ ਨਾ ਸਾਡਾ
ਕਹਿ ਤਿੰਨ ਬੰਦਿਆਂ ਦਾ ਕੰਮ ਛੱਡ, ਟਰਾਲੀ ਭਰ ਕੇ ਲਿਆ ਸਮਾਨ ਦੀ।
ਇਹ ਤੁਹਾਡੇ ਆਉਣ ਕੇ ਲਗਾ ਦੇ ਕੀ ਨੂੰ ਅਸੀਂ ਕੀ ਕੱਪ ਵਾਸਤੇ ਲਗਾਇਆ
ਤਾਂ ਹੀ ਅਸੀਂ ਵੀ ਕੀ ਹੈ ਉੱਥੇ।
ਐਡਾ ਕਿ ਸਿੱਧਾ ਕਹਿਤਾ
ਹੂੰ
ਨਾ ਅਸੀਂ ਦਾਰੂ ਵਾਲੇ ਮਕਾਨ ਜਾਈਏ, ਨਾ ਅਸੀਂ ਪਈਏ।
ਹਾਂ
ਹਾਂ, ਫਾਇਦਾ ਨਹੀਂ ਨਸ਼ੇ 'ਚ ਕੀ ਫਾਇਦਾ ਯਾਰ।
ਹਾਰ ਕੇ ਰੋਟੀ ਖਾ ਕੇ ਮੇਰੇ ਲਵੇ ਜਾ ਕੇ ਮੰਡੀ ਚ ਅਸੀਂ ਪੇੜ ਆਇਆ।
ਰਾਤ
ਫਿਰ ਅਸੀਂ ਪਿਆਉਂਦੀ ਨਹੀਂ ਕਿਸੇ ਨੂੰ, ਨਾ ਅਸੀਂ ਕਿਹੜਾ ਪੀਂਦੇ ਕਿਸੇ ਤੋਂ।
ਉਹ ਆਇਆ ਕਿੱਧਰ ਚੱਲਣਾ? ਕਹਿੰਦਾ ਆ ਜਾ ਓਏ,
ਕਿਹਨੇ ਜੱਗੀ?
ਹਾਂ,
ਆ ਜਾ ਲਾਉਣੇ।
ਅੱਜ ਤਾਂ ਕਰਦੇ ਆ ਕੰਮ ਕਰਦੇ ਆਂਗੇ।
ਦਾਰੂ ਦੀ ਕਿਸੇ ਨਾਲ ਸਕੀਰੀ ਨਹੀਂ।
ਹੁਣ ਪੀਣੀ ਹੈ?
ਕੋਈ ਨਹੀਂ, ਟਾਈਮ ਤਾਂ ਹੋ ਜਾਣਾ ਪੰਜ ਛੇ ਵਜਣ ਦੇ।
ਐ ਕਰੋ ਪੁੱਤ ਬਣ ਕੇ, ਤੂੰ ਮੇਰੇ ਨਾਲ ਐਂ ਕਰ, ਕੰਮ ਕਰਕੇ ਧਰਮ ਕਰ ਚੱਲ।
ਹੂੰ ਕੀ ਕਰਨਾ?
ਏਟੀਐਮ ਠੀਕ ਕਰਾ ਕੇ ਲਿਆ ਮੇਰਾ
ਉਹ ਮੈਨੂੰ ਹਿਸਾਬ ਨਹੀਂ ਉਹਦਾ, ਚਲਾਉਣਾ ਨਹੀਂ ਆਉਂਦਾ
ਕੱਢਣ ਦਾ।
ਨਾ ਤੈਨੂੰ ਪਾ- ਪਾਉਣਾ ਨਹੀਂ ਆਉਂਦਾ ਏਟੀਐਮ। ਖੜ ਜਾ, ਚੱਲਦਾ ਫਿਰ ਤੁਰ ਪਿਆ ਸੀ ਦਾ ਕੰਮ ਕਰਦਾ।
ਉਹ ਤੁਰੀਏ ਨਾ, ਤੂੰ ਤਾਂ ਉੱਥੇ ਵੀਹ ਕਿਹੜੇ ਉੱਥੋਂ ਮੁੜੇ ਉੱਥੋਂ ਟ੍ਰਾਂਸਫਾਰਮਰ ਚਲਾ ਗਿਆ।
ਕਿੱਥੋਂ? ਕੀ ਟਰਾਫਾ ਹੁਣ ਲਾਈਟ ਕੀ ਕਰਨੀ ਆਪਾਂ, ਕਣਕ ਕੱਲ ਬੀਜੀ ਆ।
ਹੁਣ ਹੁਣ ਉਹ ਕੀ ਕਰਨਗੇ ਤੇ ਮੋਟਰਸਾਈਕਲ ਲੈ ਕੇ?
ਹੋਰ ਜਿੰਦਰਾ ਲੈਣ ਗਏ ਸੀ।
ਮੈਂ ਕਹਿੰਦਾ ਤੂੰ ਆਈ ਆਈ ਮੜੇ ਏਟੀਐਮ ਚਲਾ ਕੇ ਪੈਸੇ ਕੱਢ।
ਹੂੰ ਚੱਲ ਜਾ
ਉਧਰ ਬਾਹਲਾ ਪਿਆ ਆਪਣੇ ਕਹਿੰਦੇ ਡਿੱਗ ਗਿਆ ਆਪਣਾ।
ਗੁਰੀ ਪਈ ਦਾ ਡੱਬੀ ਫੜਾ ਦੀ ਓਏ, ਡੱਬੀ ਫੜਾ ਤੂੰ, ਤੂੰ ਛੱਡ ਦੇ, ਮੈਂ ਨਹੀਂ ਛੱਡਦਾ, ਮੈਂ ਰਿਸਕਾ ਕੰਮ ਤੇ।
ਉਹ ਫੜ ਜਾ ਬਾਪੂ,
ਹਾਂ, ਬੱਕਰੀਆਂ ਕਿੱਧਰੋਂ ਆ ਗਏ ਵਿੱਚ ਆ?
ਕੋਈ ਨਾ ਕੋਈ।
ਨਾਲੇ ਇਹਦੇ ਤੁਹਾਡੇ ਬਾਹਲਾ ਕੁਛ ਇੱਥੇ ਨਾ ਹੋਏ ਆ।
ਇਹ ਦੋਸਤੋ ਗੰਦਾ ਨਾਲਾ ਗਾ, ਪਿੱਛੋਂ ਆ ਰਿਹਾ ਪਾਣੀ ਜਾ ਰਿਹਾ ਅੱਗੇ ਸੁਨਾਮ ਕਣੀਓ, ਬਹੁਤ ਪਿੱਛੋਂ ਆ ਰਿਹਾ ਗੰਦਾ ਨਾਲਾ। ਇਹ ਖੇਤ ਦੇ ਨਾਲ ਆਪਣੇ
ਦੇਖ ਬਾਈ ਜੱਗੀ, ਬਣਦੀ ਆਉਂਦੀ ਆ ਗੱਲ।
ਜਮਾ ਬਣ ਗਈ ਗੱਲ ਬਈ।
ਦੇਖ ਬੰਦ ਹੋ ਗਿਆ ਦੀ ਮਾ ਰਸਤਾ।
ਤੁਸੀਂ ਸਵਾਫ ਕਰਕੇ ਜ਼ਮੀਨ ਹੱਥ ਲਾਉਂਦੇ, ਖੇਤ ਦਾ ਹੱਕ ਜ਼ਰੂਰੀ ਆਵੇ ਪਹੀ ਤਾਂ
ਹੋਰ ਬਾਈ
ਕਿਹੜਾ ਕਣਕ ਬੀਜ ਕੇ ਮੁੜ ਕੇ ਤੁਸੀਂ ਫਲ ਬੀਜ ਕੇ।
ਮੈਂ ਮਾਂਜਾ ਮਾਰਦਾ ਕਰਦਾ ਪੁੱਤਰ ਤੂੰ
ਹੂੰ ਉਹ ਬੋਲ ਮਾਰੀ ਜਾਂਦਾ ਮੈਨੂੰ, ਦੇਖ ਲੈ।
ਉਹਦਾ ਤੂੰ ਦੇਖ।
ਕਰਨਾ ਤੂੰ ਧਰਨਾ ਬਈ
ਮੈਂ ਉਹਨਾਂ ਨਹੀਂ ਜਾ ਸਕਦਾ ਤਾਂ ਇਹ ਤੁਰੇ ਫਿਰ ਸਕਦਾ ਆਪਾਂ।
ਮੱਲ ਤੋਂ ਪਾ ਕੇ ਥੋੜੇ ਜਿਹੇ ਮਿੰਦੇ ਮਿੰਦੇ ਕੱਪੜੇ ਜਿਹੇ ਪਾਉਂਦਾ ਬੁੜੀਆਂ ਵਾਲੇ ਮੱਲ
ਲਓ ਜੀ ਦੋਸਤੋ, ਅੱਜ ਆਪਾਂ ਆਏ ਹੋਏ ਹਾਂ ਪਿੰਡ ਸਤੌਜ। ਇਹ ਆਪਣੇ ਰਿਸ਼ਤੇਦਾਰੀ ਚ ਆਏ ਸੀ ਦੋਸਤੋ ਆਪਾਂ। ਬਾਈ ਜੀ ਆਪਣੇ ਇਹ ਕਰ ਰਹੇ ਨੇ ਸਫਾਈ, ਇਹ ਸਾਲ ਬਾਅਦ ਕਰਦੇ ਆ ਪਹੀ ਸਫਾਈ। ਆਹ ਦੇਖੋ ਕਿੰਨੇ ਭੱਖੜਾ, ਕੰਡੇ ਕੁੰਡੇ ਪੂਰੇ ਫੁੱਲ ਨੇ ਪਹੀ ਚ। ਰਾਤ ਨੂੰ ਮੋਟਰਸਾਈਕਲ ਤੇ ਆਉਂਦੇ ਕੋਈ ਪੈਂਚਰ ਵੀ ਹੋ ਸਕਦਾ ਮੋਟਰਸਾਈਕਲ। ਅੱਜ ਸਾਲ ਬਾਅਦ ਅੱਜ ਹੁਣ ਹੱਥ ਲਾਉਂਦੇ ਨੇ ਜੀ। ਇਹ ਦੁਬਾਰਾ ਨਹੀਂ ਪਤਾ ਸਾਲ ਲੰਘ ਜੇ ਦੁਬਾਰਾ ਫੇਰ ਕਦੋਂ ਹੱਥ ਲਾਉਣਗੇ। ਮੱਥ ਕੀ ਲਾਉਂਦੇ ਨੇ, ਹੁਣ ਠੰਡ ਹੋ ਗਈ, ਕਹਿੰਦੇ ਸਮਾਂ ਵਧੀਆ ਆ ਗਿਆ।
ਨਹੀਂ ਕਹਿੰਦੀ
ਸਹੀ ਗੱਲ ਵੀ ਹਾਂ। ਹੂੰ ਐਂ ਤਾਂ ਹੈਗਾ, ਹੌਸਲਾ ਹੀ ਦੇਣਾ ਚਾਹੀਦਾ ਬੰਦੇ ਨੂੰ ਵੀ।
ਬੰਦੇ ਨਾਲ ਜੀ ਲੱਗਿਆ ਰਹਿੰਦਾ।
ਜੱਗੀ ਬਾਈ ਹੁਣ ਰਿਸ਼ਤੇਦਾਰ ਨੇ ਭੈਣ
ਬੰਦਾ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹੂੰ ਹੂੰ
ਡੀਟੀ ਰੋਡ ਵਰਗਾ ਬਣ ਗਿਆ ਰਸਤਾ।
ਕੰਮ ਮਾੜਾ ਤਾਂ ਨੁਕਸਾਨ ਕਰਨਾ ਤਾਂ ਸੌਖਾ ਹੁੰਦਾ ਹਰ ਇੱਕ ਕਰ
ਹੂੰ ਹੂੰ
ਹੈ।
ਹੋਰ ਜੱਗੀ
ਵਧੀਆ ਬਈ।
ਰਾਹ ਦਾ ਪੁੰਨ ਬਹੁਤ ਵੱਡਾ ਜੱਗੀ।
ਜੱਗੀ ਆਇਆ Dhurkot ਪਿੰਡ ਤੋਂ ਹੈ, ਪਾ ਰੂੜੇ ਕਾ ਲਓ ਹੈ।
ਪਿੰਡ ਤਾਂ ਤੈਨੂੰ ਪਤਾ ਬਰਨਾਲਾ ਏਰੀਆ ਆਪਣਾ।
ਹੋਰ ਜੱਗੀ ਧੂਰਕੋਟ ਤੋਂ ਆਇਆ ਫਿਰ ਤੇਰੀ
ਭੂਆ ਦਾ ਮੁੰਡਾ ਹੈ।
ਹੂੰ ਹੂੰ
ਧੂਰਕੋਟ ਤੋਂ ਆ ਕੇ ਸਾਡਾ ਕੰਮ ਕਰਾ ਗਿਆ।
ਹਾਂ
ਮੈਂ ਤਾਂ ਫਿਰ ਐਂ ਆ ਵੀਰਾ, ਹੌਸਲਾ ਦਿੰਦਾ ਬੰਦੇ ਨੂੰ ਵੀ ਭਾਈ ਕੰਮ ਕਰੋ।
ਤੇਰੀ ਵੀ ਤੈਨੂੰ ਮਿਲੂ, ਤੇਰੀ ਦਿਹਾੜੀ ਤੇਰੀ ਪੱਕੀ ਮਿਲੂ।
ਹੂੰ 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 ਹੂੰ
ਜੱਗੀ ਉਰਾਂ ਲਿਆਓ ਸਾਰੇ, ਨੱਕ ਨਾਲ ਲਾ ਕੇ ਬੋਲਣਾ, ਲਾਉਣ ਦਾ ਕੋਈ ਫਾਇਦਾ ਨਹੀਂ,
ਹਾਂ ਇਹਨੇ ਕਰੇਲਾ ਲਗਦਾ
ਫਿਰ ਉਹਦਾ ਕੀ ਫਾਇਦਾ। ਲਿਆ ਉਰਾਂ ਲਿਆ, ਉਰਾਂ ਲਿਆ।
ਇਹ ਕਰਦੇ ਸਿਆਣੇ।
ਦੋ ਮਿੰਟਾਂ ਨਾਲ ਕੀ ਹੋ ਜਾ, ਆਪਾਂ ਇੰਨਾ ਸੋਹਣਾ ਸਮਾਰਦੇ ਆਇਆ ਮਗਰੋਂ। ਉਰਾਂ ਫੜਾ ਲੈ ਤਾਲੂ ਉਧਰੋਂ।
ਹਾਂ
ਲੈ ਫੜ ਕਾੜੀ ਆ, ਵੱਢ ਦੇ ਅੱਕ ਜਾ।
ਓਏ ਅੱਕ ਦਾ ਬਾਪੂ ਵੜ ਦੂੰ, ਕੱਲ ਤਾਂ ਹੁੰਦਾ ਨਹੀਂ।
ਹੂੰ।
ਲੈ ਉਰੇ ਆ ਵੱਡ ਵੱਡ।
ਨਵਾਂ ਮੁੰਡਾ ਬਣਾ ਦੇ ਗੱਲ ਪਈ ਦੀ। ਗੁਰੂ ਗੱਲ ਸੁਣਦਾ ਗੁਰੂ ਤੇ ਤੱਕ ਭਾਵੇਂ ਪੱਥਰ ਵਰਗੀ ਪੇਤਰੇ ਦੀ ਗੱਲ ਨਾ ਪਈ ਜੀ। ਰੋਡ ਨੇ ਗੱਲ ਪਕੌੜੇ ਨਾਲੇ ਕਰਕੇ ਰੋੜਾ ਨਾਲਾ ਤੁਹਾਡੇ ਨਾਲ। ਇੱਕ ਤੁਹਾਡਾ ਵਾਹਣ ਬਾਹਲਾ ਨਹੀਂ ਮਾਰ ਉੱਚਾ ਕਰਕੇ ਪੁੜੀ ਤੁਹਾਨੂੰ ਨਾ ਯਾਰ, ਹਿਸਾਬ ਚ ਨਹੀਂ ਹੈ। ਇਹ ਰੂਟਾ ਟਾਮੀਟਰ ਕੇ ਮੀਂਹ ਮੂੰਹ ਪੈ ਤਾਂ ਫਿਰਦਾ ਕਰੋ, ਜਮਾਂ ਸਾਫ਼ ਹੋ ਜਾਏਗਾ ਪਈ ਤੁਹਾਡੀ ਇਹ। ਆਹ ਨਾਲੇ ਕਰਕੇ ਉਹਦੇ ਕਿੱਕਰੀ ਵਾਲੀਆਂ ਦਰਖਤ ਤੁਹਾਡੇ ਇੱਥੇ ਯਾਰ। ਉਹ ਕਿਵੇਂ ਬੇਰੀ ਵੱਢੀ ਜਾਂਦਾ ਗੁਰੀ, ਉੱਥੇ ਬੇਰੀਆਂ ਵੱਢ ਵੱਢ ਸਾਈਡ ਤੇ ਲਈ ਜਾਂਦਾ। ਆਹ ਨਾਲੇ ਹੀ ਕਰਕੇ ਉੱਡਣਾ ਟਿੱਕਾ ਹੋਰ ਤਾਂ ਖਿੱਚ ਕੇ ਤਾਂ ਲਾ ਸਾਰੇ ਬੇਰੀਆਂ ਯਾਰ ਯਾਰ ਖਿੱਚ ਲੈ, ਖਿੱਚ ਲੈ, ਦਸ ਲਾ ਦੇ ਖੁੰਝੇ ਚ।
ਦੇਖ ਕਿੰਨਾ ਜ਼ੋਰ ਲਾਇਆ
ਤੇ ਉਹ ਤਾਂ ਲੱਗ ਕੋਈ ਪੜੀ ਇੰਨੇ ਉੱਚ ਚੜਾਈ ਨੇ ਖਿੱਚ ਕੇ ਬੇਰੀ ਲੈ ਕੇ ਆਉਣਾ।
ਇਹ ਸੰਦ ਤੇ ਤਾਂ ਹੈ।
ਵਧੀਆ ਸੰਦ ਲਿਆਏ ਸੀ ਇੱਥੇ ਤਾਂ ਵੱਢੀ ਗਏ ਬੇਰੀਆਂ ਬੁਰੀਆਂ
ਕਹਾੜੀ ਲੈ ਹਜ਼ਾਰ ਰੁਪਏ ਦੀ।
ਇਹ ਗਾੜੀ ਹਜ਼ਾਰ ਦੀ ਲੈ ਆ। ਆ ਤਾਂ ਗੁਰੀ ਦਾ ਸੇਕ ਲਵਾ ਦਿੱਤਾ ਤੁਸੀਂ ਨਾ ਯਾਰ ਬੂਝੇ ਨੂੰ। ਮਾੜਾ ਗੌਰ ਰੱਖਿਆ ਕਰੋ, ਇੰਨਾ ਵਧੀਆ ਬੂਝਾ ਤੇ ਕਿੰਨਾ ਵਧੀਆ ਫਲ ਚੱਕੀ ਖੜਾ ਦੇਖਣਾ। ਥੋੜਾ ਜਿਹਾ ਸੇਕ ਲੱਗ ਗਿਆ, ਫਿਰ ਮਾੜਾ ਪਰਾਲੀ ਮੋੜ ਲੈ ਕੇ ਨਾ ਸਾਈਡ ਤੇ ਯਾਰ।
ਵਧੀਆ ਹੋ ਰੱਖਿਆ ਲਸਣ ਤਾਂ ਵਧੀਆ ਹੋ ਗਿਆ। ਗੌਰ ਆ ਫੁੱਲ ਤੁਹਾਡੀ ਸਬਜ਼ੀ ਸੁਬਜ਼ੀ ਦਾ। ਹਲਦੀ ਨਾਲ ਲੈ ਬੈਠੇ। ਆਹ ਦੇਖੋ ਦੋਸਤੋ, ਸਾਰੇ ਦਰਖਤ ਲਾਏ ਹੋਏ ਨੇ ਖੇਤ। ਗਰਮੀ 'ਚ ਬਹੁਤ ਵਧੀਆ ਹਵਾ ਆਉਂਦੀ ਹੋ, ਛਾਂ ਰਹਿੰਦੀ ਹੋਈ। ਦੇਖੋ ਦੋਸਤੋ, ਐ ਆਪਣੇ ਖੇਤ ਸਾਰੇ ਆਪਣਾ ਹੱਕ ਬਣਦਾ, ਬੈਠਣ ਵਾਸਤੇ ਦਰਖਤ ਚਾਹੀਦੇ ਨੇ ਆਪਣੇ। ਦੇਖੋ ਦੋਸਤੋ। ਲਓ ਜੀ, ਤੁਹਾਨੂੰ ਕਿਵੇਂ ਲੱਗੀ ਸਾਡੀ ਅੱਜ ਦੀ ਵੀਡੀਓ? ਅੱਜ ਆਪਾਂ ਰਿਸ਼ਤੇ 'ਚ ਆਏ ਹੋਏ ਸੀਗੇ, ਵੈਸੇ ਵੀਡੀਓ ਬਣਾ ਲਈ ਮਨੋਰੰਜਨ ਵਾਸਤੇ। ਠੀਕ ਆ ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅੱਗੇ ਵੀਡੀਓ ਦੇਖਣ ਲਈ।